ਹਾਂਜੀ ਮਿੱਤਰੋ, ਕੀ ਹਾਲ ਚਾਲ, ਕਿਵੇਂ ਹੋ ਤੁਸੀਂ ਸਾਰੇ? ਸਾਨੂੰ ਮੇਰੇ ਵੀਰੋ ਖਤਰੋਂ ਦਾ ਖਿਡਾਰੀ ਐਵੇਂ ਨਹੀਂ ਕਿਹਾ ਜਾਂਦਾ। ਅਸੀਂ ਠੰਡ 'ਚ ਨਹਾ ਲੈਂਦੇ ਹਾਂ, ਸਾਨੂੰ ਖਤਰੋਂ ਦਾ ਖਿਡਾਰੀ ਤਾਂ ਕਹਿੰਦੇ ਆ ਮੇਰੇ ਵੀਰੋ। ਨਹਾ ਨੂਹ ਕੇ ਆਪਾਂ ਆ ਗਏ ਬਾਹਰ ਨੂੰ। ਬਾਹਰ ਆ ਕੇ ਦੇਖਦੇ ਹਾਂ ਗੱਡੀ ਦੀ ਹਾਲਤ ਬਹੁਤ ਹੀ ਜ਼ਿਆਦਾ ਖਰਾਬ ਸੀ। ਹਾਂ ਵੀਰੇ, ਤੁਸੀਂ ਕਮੈਂਟਾਂ 'ਚ ਦੱਸੋ ਮੈਨੂੰ ਗੱਡੀ ਧੋਣੀ ਚਾਹੀਦੀ ਹੈ ਕਿ ਨਹੀਂ ਧੋਣੀ ਚਾਹੀਦੀ। ਓ ਮਾਈ ਗੋਡ, ਤੁਸੀਂ ਤਾਂ ਨਾ ਕਹਿ ਦੇਣਾ ਤੇ ਮੇਰੀ ਹੋ ਜਾਣੀ ਹੈ ਫਿਰ ਸਰਵਿਸ। ਇਸ ਕਰਕੇ ਆਪਾਂ ਚੱਕੀ ਪੈਪ ਤੇ ਗੱਡੀ ਧੋਤੀ। ਗੱਡੀ ਧੋਣ ਤੋਂ ਬਾਅਦ ਉਹਨੂੰ ਲਿਸ਼ਕੂ ਲਿਸ਼ਕੂ ਕਰਤਾ, ਚਮਕਾਤਾ, ਚਮਕਾ ਕੇ ਅੰਦਰ ਖੜੀ ਕਰਤੀ। ਉਦੋਂ ਬਾਅਦ ਆਪਾਂ ਦੇਣਾ ਸੀ ਬਲੱਡ ਸੈਂਪਲ, ਇਸ ਕਰਕੇ ਆਪਾਂ ਵਗ ਗਏ ਚੰਡੀਗੜ੍ਹ ਲੈਬੋਰੇਟਰੀ। ਇਹਨਾਂ ਦਾ ਸਲੋਗਨ ਹੈ, ਤੁਮ ਮੁਝੇ ਖੂਨ ਦੋ, ਮੈਂ ਤੁਮੇਂ ਚਾਰ ਵਜੇ ਰਿਪੋਰਟ ਦੂੰਗਾ। ਉਦੋਂ ਬਾਅਦ ਇੱਥੇ ਜਾ ਕੇ ਪਤਾ ਲੱਗਿਆ ਕਿ ਆ ਜਿਹੜੇ ਵੀਰ ਜੀ ਬੈਠੇ ਨੇ, ਇਹਨਾਂ ਦਾ ਬੱਚਾ ਮੇਰੀ ਵੀਡੀਓਜ਼ ਦੇਖਦਾ। ਫਿਰ ਮੈਂ ਉਹਨਾਂ ਨਾਲ ਵੀਡੀਓ ਕਾਲ ਤੇ ਗੱਲ ਕੀਤੀ, ਬਹੁਤ ਵਧੀਆ ਲੱਗਿਆ ਉਹਨਾਂ ਨਾਲ ਗੱਲ ਕਰਕੇ। ਇਹ ਇੰਨੀ ਛੋਟੀ ਉਮਰ 'ਚ ਮੇਰੀ ਵੀਡੀਓਜ਼ ਦੇਖਦੇ ਆ, ਇੰਨਾ ਪਿਆਰ ਦਿੰਦੇ ਆ, ਧੰਨਵਾਦ, ਮਿਹਰਬਾਨੀ ਮੇਰੇ ਵੀਰੋ। ਉਦੋਂ ਬਾਅਦ ਆਪਾਂ ਚੱਕਿਆ ਸਾਈਕਲ, ਆਪਾਂ ਤੁਰ ਪਏ ਹਵਾ ਭਰਾਉਣ। ਰਾਹ 'ਚ ਆ ਗਏ ਗੁਰਦੁਆਰਾ ਸਾਹਿਬ, ਮੱਥਾ ਟੇਕ ਲਓ ਮੇਰੇ ਭਰਾਵੋ, ਵਾਹਿਗੁਰੂ ਬਾਬਾ। ਆਪਾਂ ਉਦੋਂ ਬਾਅਦ ਤੁਰ ਪਏ ਦੁਕਾਨ ਤੇ। ਦੁਕਾਨ ਤੇ ਜਾ ਕੇ ਆਪਾਂ ਸਾਈਕਲ 'ਚ ਹਵਾ ਭਰਾਈ, ਇਹਨੇ ਨਵਾਂ ਸੱਪ ਕੱਢ ਲਿਆ, ਪੈਂਚਰ ਵੀ ਲਾਤਾ ਸੀ ਇੱਕ। ਉਦੋਂ ਬਾਅਦ ਰਣਵੀਰ ਨੂੰ ਮਿਲੇ, ਰਣਵੀਰ ਕਹਿੰਦਾ ਵੀ ਮੈਂ ਤਾਂ ਹੁਣ ਸੌਣਾ ਵੀਰੇ, ਚਲੋ ਗੁੱਡ ਨਾਈਟ, ਬਾਏ।